ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਵਾਜਾ ਖਲਾਇਆ ਉਹਨਾਂ ਦਾ ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ ਉਹ ਕਿਤੇ ਲਿਹਾ ਕੇ ਥਾਣੇ ਪੇਸ਼ ਕਰ ਦਿੰਦੇ ਆ ਅਗਲੀ ਤਰੀਖ ਨੂੰ ਉਹਦੇ ਹੋਂਦ ਤੇ ਅਗਲੀ ਕਾਰਵਾਈ ਕੀਤੀ ਜਾਏਗੀ ਪਰ ਘਰ ਦੇ ਵਿੱਚੋਂ ਕੋਈ ਇਹੋ ਜਿਹੀ ਤਰਾਕੁਬ ਚੀਜ਼ ਨਹੀਂ ਮਿਲੀ ਇਤੁਰ ਡੱਬ ਕੇ ਨਾਲ ਦੇ ਪਿਛਲੇ ਬੰਦੇ ਨੇ ਘਾਟ ਪਿਆ ਸਾਡੇ ਘਰ ਆਇਆ ਸਾਡੇ ਘਰ ਤੋਂ ਇਹਨਾਂ ਰੇਤੋਂ ਡੱਬ ਕੇ ਕਿੱਧਰ ਐਸੇ ਚੋ ਆਜਾ ਇਹ ਤਾਲਾ ਤੋੜਿਆ ਵਾਤੇ ਅੱਜ ਪੱਖਾ ਵੀ ਲੈ ਕੇ ਗਹਿਣਾ ਕਟਰ ਜੋ 10000 ਰੁਪਏ ਉਹ ਵੀ ਲੈ ਗਏ ਤਾਂ ਇਹ ਮੈਂ 4 4:30 ਵਜੇ ਆਇਆ ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ ਟੋਟਲ ਨਕਸਾਨ ਹੈ ਜੀ 50 60 ਸੰਜਾ ਤਾਂ ਹੋਗਾ ਜੀ ਇੰਦਰ ਘਰਾਂ ਚੋਰੀ ਹੋ ਗਈ ਹੈ ਜਿਹੜੇ ਪੱਖਾ ਇਹਨਰੇ ਪੈਸੇ ਜਿਹੜਾ ਜਮਾ ਕੀਤੇ ਵਿਚਾਰਿਆਂ ਨੇ ਮਿਹਨਤ ਕਰ ਕਰਕੇ ਪਲੱਸ ਅੰਗੂਠੀਆਂ ਵਾਲੀਆਂ ਹੋਰ ਵੀ ਸੋਨੇ ਦਾ ਸਮਾਨ ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਏ ਪਹਿਲਾਂ ਢੇਮਾ ਲੈਦੇ ਤਾਂ ਕੋਈ ਵਾਰਦਾਤ ਨਹੀਂ ਹੁੰਦੀ ਇਹ ਪਹਿਲੀ ਵਾਰੀ ਤਾਂ ਜਰੋਂਦੇ ਆਏ ਰੋਂਦੀ ਆਉਣ ਲੱਗੀ ਲੋਕ ਹੋਈ ਗਏ ਪੂਰੀ ਮੁਕੇਲੇ ਪਹੁੰਚ ਕੇ ਅਗਲਾ ਕਸਾਮਣ ਆ ਕੇ ਮੌਕਾ ਦੇਖਿਆ ਜੀ ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਵਾਜਾ ਖਲਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਉਹਨਾਂ ਦਾ ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ ਉਹ ਕਿਤੇ ਲਿਹਾ ਕੇ ਥਾਣੇ ਪੇਸ਼ ਕਰ ਦਿੰਦੇ ਆ ਅਗਲੀ ਤਰੀਕ ਨੂੰ ਉਦੇ ਔਰ ਦੇ ਅਗਲੀ ਕਾਰਵਾਈ ਕੀਤੀ ਜਾਗੀ ਪਰ ਘਰ ਦੇ ਵਿੱਚੋਂ ਕੋਈ ਐਹੋ ਜੀ ਤਰਾਜੁਕ ਚੀਜ਼ ਨਹੀਂ ਮਿਲੀ ਸਿਰ ਪਤਾ ਲੱਗਾ ਕਿ ਕਿੰਨੇ ਕ ਦਾ ਕੀ ਕੀ ਚੀਜ਼ ਦੇ ਲੋਟ ਹੈ ਕਿਸ ਪਤਾ ਲੱਗਾ ਨਹੀਂ ਪਤਾ ਨਹੀਂ ਪਤਾ ਤਾਂ ਲੱਗਾ ਇਹਦਾ ਇਹ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ ਅਗਲੇ ਜਦੋਂ ਅਸੀਂ ਦੋਸ਼ੀ ਨੂੰ ਫੜਾਂਗੇ ਫਿਰ ਉਸ ਤੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੋਦੀ ਹੈ ਸਰ ਜਦੋਂ ਦੋਸ਼ੀ ਕੀਤਾ ਜਾਊਗਾ ਬਿਲਕੁਲ ਹੀ ਬਿਲਕੁਲ ਬਿਲਕੁਲ ਮੱਕੇ ਮੌਕੇ ਦੇ ਉਸੇ ਹਲੇ ਜਾਣੇ ਕਿਹੜਾ ਇਲਾਕਾ ਜੀ ਹੈ ਇਹੋ ਹੈਗਾ ਜੀ ਆਪਣਾ ਨੈਰੋ ਕਲੋਨੀ ਨੈਰੋ ਕਲੋਨੀ ਨੈਰੋ ਕਲੋਨੀ 88 ਫੁੱਟ ਰੋਡ ਮੀਠਾ ਰੋਡ ਨੇੜੇ ਬਾਬਾ ਮੀਰ ਸਾਹਿਬ ਜੀ ਓਕੇ ਹਮ ਬਤਾਓ ਕਹਾਂ ਕਰਿਆਣਾ ਬੜਾ ਕੀ ਬਾਤ ਹੋਈ ਹੈ ਮੈਂ ਰਵੀ ਕੁਮਾਰ ਆ ਜੀ ਨੈਰੋ ਕਲੋਨੀ ਕੀ ਬਾਤ ਹੋਈ ਹੈ ਮਾਜਾ ਜੇ ਤਾਲਾ ਤੋੜਿਆ ਵਾ ਤੇ ਅੱਜ ਪੱਖਾ ਵੀ ਲੈ ਕੇ ਗਹਿਣਾ ਕਟਰ ਜੋ 10000 ਰੁਪਏ ਉਹ ਵੀ ਲੈ ਕੇ ਹਮ ਹਾਂ ਤਾਂ ਇਹ ਮੈਂ 4:30 ਵਜੇ ਆਇਆ ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ ਕਿਸੇ ਚੀਜ਼ ਦਾ ਤੁਸੀਂ ਕੰਮ ਕਰਦੇ ਦਿਓ ਮੈਡੀਕਲ ਕੋਈ ਕੁਕਿੰਗ ਅਦਾ ਅੱਛਾ ਕਿੰਨੀ ਦੇਰ ਹੋ ਗਈ ਤੁਹਾਨੂੰ ਤੇ ਕੰਮ ਕਰਦੇ ਆ ਕਿਹ ਸਾਲ ਹੋ ਗਏ ਅੱਛਾ ਤੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਕਸਟਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਅਸੀਂ ਮੈਂ 4:30 ਵਜੇ ਘਰ ਆਇਆ ਤਾਂ ਪਤਾ ਲੱਗਿਆ ਤੇ ਤੁਸੀਂ ਤਾਂ ਕੱਲੇ ਰਹਿੰਦੇ ਸੀ ਕਿ ਹੋਰ ਵੀ ਮੈਂ ਕੱਲ ਰਹਿੰਦਾ ਹਾਂ ਹਾਂ ਜੀ ਕੋ ਪਤਾ ਲੱਗੋ ਕੈਮਰਾ ਵਗੈਰਾ ਲੱਗਿਆ ਕੈਮਰਾ ਲੱਗ ਗਿਆ ਜੀ ਕਿੱਥਾ ਫੇਰ ਅਸੀਂ ਇਹ ਫਾਲੋਅ ਕਰਵਾਏ ਹਾਂ ਜੀ ਕਿੰਨੇ ਕ ਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ ਟੋਟਲ ਨੁਕਸਾਨ ਹੈ ਅੱਛਾ ਜੀ ਤੇ ਕੋ ਪਤਾ ਲੱਗਾ ਕਿੰਨੇ ਮੁੰਡੇ ਇਹੀ ਜਾਂ ਕੁਝ ਪਤਾ ਨਹੀਂ ਨਹੀਂ ਪਤਾ ਲੱਗਿਆ ਕੈਮਰੇ ਚ ਇੱਕ ਹੀ ਆਂਦਾ ਕੱਲਾ ਅੱਛਾ ਜੀ ਹੋਰ ਕੀ ਕੀ ਤੁਹਾਡਾ ਲੈ ਕੇ ਜੀ ਆ ਜੀ ਪੱਖਾ ਹੈ ਗਹਿਣਾ ਹੈ ਮਾਲਾ ਹੈ ਗੁੱਠੀ ਹੈ ਚੈਨੀ ਹੈ ਕੱਪ 10000 ਰੁਪਿਆ ਅੱਛਾ ਹਾਂਜੀ ਤੇ ਅੱਜ ਹੀ ਸਾਰਾ ਸਮਾਨ ਲੈ ਕੇ ਹਾਂਜੀ ਹਾਂਜੀ ਆਏ ਕਦੋਂ ਪਤਾ ਲੱਗਾ ਕਿੱਥੋਂ ਦੀ ਕੋਈ ਟੱਪ ਕੇ ਆਏ ਜਾਂ ਕਿਤੋਂ ਇਹ ਕਾਂਦੇ ਟੱਪ ਕੇ ਆਏ ਜੀ ਪਤਾ ਕੈਮਰਾ ਦੇਖਿਆ ਤਾਂ ਕਾਂਦੇ ਟੱਪ ਕੇ ਆਏ 1 ਵਜੇ 1 ਵਜੇ ਦੁਪਹਿਰ ਨੂੰ ਹਾਂਜੀ ਇੱਥੇ ਤੁਹਾਡੇ ਘਰ ਤੇ ਕਿਰਾਏ ਦੇ ਰਹਿੰਦੇ ਕਿ ਆਪਣਾ ਇੱਥੇ ਨਹੀਂ ਕਿਰਾਏ ਦੇ ਰਹਿੰਦੇ ਹਾਂਜੀ ਦੇਖੋ ਹੋਰ ਕਿ ਤੁਹਾਡੇ ਰਥੇ ਕੋਈ ਤੁਹਾਡੇ ਬੱਚੇ ਜਾਂ ਇੱਥੇ ਕੋਈ ਨਹੀਂ ਨਹੀਂ ਇੱਥੇ ਕੋਈ ਇੱਥੇ ਤੁਸੀਂ ਕੱਲੇ ਰਹਿੰਦੇ ਸੀ ਹਾਂਜੀ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਟ ਕਰ ਦਿੱਤੀ ਹਾਂਜੀ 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 ਕੀ ਪੁਲਿਸ ਆਈ ਇੱਥੇ ਮੌਕੇ ਤੇ ਪੁਲਿਸ ਮੌਕੇ ਤੇ ਆ ਰਹੇ ਇਹ ਕਹਿੰਦੇ ਆ ਮੌਕਾ ਦੇਖਾਂ ਹਾਂਜੀ ਕੋਈ ਨਹੀਂ ਹਾਂਜੀ ਕੋਈ ਨਹੀਂ ਕੀ ਮੰਗ ਕੀ ਕਰਦੇ ਹੋ ਜੀ ਮੰਗੇ ਕਰਦੇ ਜੀ ਆਹ ਜਿਹੜਾ ਨਿੱਤਿਆ ਬਾਵਾ ਹੈ ਕਿ ਨਾ ਬਾਕੀ ਉਹਨੂੰ ਤਾਂ ਵੈਸਾ ਜਾਂ ਥੋੜੀ ਜਿਹੀ ਮਾੜੀ ਮੋੜੀ ਪਤਾ ਲੱਗੇ ਕਿ ਕਿੰਨਾ ਦੂਸਰੇ ਘਰ ਚ ਕੀ ਕਰਨਾ ਕੀ ਨਹੀਂ ਕਰਨਾ ਮਟੋੜਾ ਤੁਹਾਡਾ 50 ਤੋਂ 60 ਹਜ਼ਾਰ ਦਾ ਨੁਕਸਾਨ ਆ ਜੀ ਆ ਜੀ ਉਸ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ ਉਹਨੂੰ ਕੁਝ ਪਤਾ ਸੀ ਕਿ ਕਿੱਥੇ ਗਿਆਣਾ ਪਿਆ ਜਾਂ ਕੁਝ ਸੀ ਪਤਾ ਲੱਗਾ ਨਹੀਂ ਜੀ ਉਹ ਤਾਂ ਅੰਦਰ ਹੀ ਗਿਆਣਾ ਕਿੱਥੇ ਪਿਆ ਸੀ ਗਿਆਣਾ ਮੰਦਰ ਚ ਪਿਆ ਸੀ ਉਹ ਮੰਦਰ ਚੋਂ ਹੀ ਲੈ ਕੇ ਤੇ ਪੈਸੇ ਵਗੈਰਾ ਕਿੱਥੇ ਪੈਸੇ ਬੈਗ ਚ ਸਨ ਤੇ ਹੋਰ ਜੇ ਹੋਰ ਕੀ ਲੈ ਗਿਆ ਪੱਖਾ ਜੇ ਛੱਤ ਵਾਲਾ ਪੱਖਾ ਅਰੇ ਛੱਤ ਵਾਲਾ ਪੱਖਾ ਹੀ ਲੈ ਗਿਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਮੰਗ ਇਹ ਕਰਦੇ ਜੀ ਪਹਿਲੇ ਉਹਨੂੰ ਪਿਆ ਗਿਰਫਤਾ ਕਿੱਥੇ ਜਾਏ ਫਿਰ ਉਹਨਾਂ ਦੇ ਪੁੱਛਣ ਮੇਰਾ ਸਮਾਨ ਸਾਰਾ ਦੇ ਦੇਵੇ ਤੋਂ ਮੈਂ ਨਵਨੀਤ ਸ਼ਰਮਾ ਹਾਂ ਜੀ ਸਾਡਾ ਕਰਨ ਨਾਲ ਦਾ ਘਰ ਹੀ ਆ ਜੀ ਜੀ ਕੀ ਗੱਲ ਹੋਈ ਭਾਜੀ ਇੱਥੇ ਅੱਜ ਐ ਰਵੀ ਕੁਮਾਰ ਜੀ ਸਾਡੇ ਇੱਥੇ ਨਾਲ ਦੇ ਗਵੰਡੀ ਘਰ ਕਰਾਇ ਤੇ ਰਹਿੰਦੇ ਨੇ ਮੈਸਰ ਕੰਮ ਕਰਦੇ ਵਿਚਾਰੇ ਰੋਜ਼ ਸੇਰੇ ਜਾਂਦੇ ਸ਼ਾਮੀ ਰਾਤੀ ਆਂਦੇ ਹਨਾ ਇਹਨਾਂ ਦੇ ਘਰਾਂ ਚੋਰੀ ਹੋ ਗਈ ਜਿਹੜੇ ਪੱਖਾ ਇਹਨਾਂ ਦੇ ਪੈਸੇ ਜਿਹੜਾ ਜਮਾ ਕੀਤੇ ਵਿਚਾਰਿਆਂ ਨੇ ਮਿਹਨਤ ਕਰ ਕਰਕੇ ਪਲਾਸ ਅੰਗੂਠੀਆਂ ਵਾਲੀਆਂ ਹੋਰ ਵੀ ਸੋਨੇ ਦਾ ਸਮਾਨ ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹ ਰਹੇ ਸੀ ਇਹ ਇੱਕ ਭਾਈ ਇੱਥੋਂ ਕਾਫੀ ਦੇ ਹੋ ਗਏ ਆ 15-20 ਸਾਲ ਹੋ ਗਏ ਇੱਥੇ ਰਹਿੰਦੇ ਨੇ ਅੱਛਾ ਕਿਰਾਏ ਤੇ ਰਹਿੰਦੇ ਸੀ ਇੱਥੇ ਹਾਂਜੀ ਕਿਰਾਏ ਤੇ ਰਹਿੰਦੇ ਆ ਤੇ ਕੁਝ ਪਤਾ ਲੱਗਾ ਕੋਈ ਹਾਂਜੀ ਸਾਡੇ ਨਾਲ ਦਾ ਇੱਕ ਘਰ ਛੱਡ ਕੇ ਸਾਡਾ ਘਰ ਛੱਡ ਕੇ ਇੱਕ ਬੰਦਾ ਗੱਲਬੂ ਲੱਭੂ ਉਹ ਸੀਸੀਟੀਵੀ ਤੇ ਕੈਪਚਰ ਹੋਇਆ ਉਹ ਹੀ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਔਰ ਇਹ ਸੀਸੀਟੀਵੀ ਸਾਡੇ ਕੋਲ ਹੈਗੀ ਹੈ ਪੁਲਿਸ ਨੂੰ ਉਸ ਬਾਰੇ ਕੰਪਲੇਂਟ ਦਿੱਤੀ ਕਿ ਅਸੀਂ ਪੁਲਿਸ ਕੰਪਲੇਂਟ ਕਰ ਆਏ ਆ ਮੇਜਰ ਨੰਬਰ ਦੇ ਐ ਕੰਪਲੇਨਟ ਵੀ ਦੇ ਆਏ ਆ ਮੱਲੇ ਵੱਲੋਂ ਵੀ ਦੇ ਆਏ ਆ ਤੇ ਆਪਣੇ ਵੱਲੋਂ ਵੀ ਦੇ ਆਏ ਇਸ ਤੋਂ ਪਹਿਲੇ ਵੀ ਕੋਈ ਇਹੋ ਜੀ ਵਾਰਦਾਤ ਇਸ ਤੋਂ ਪਹਿਲੇ ਵੀ ਨੇ ਕਾਫੀ 4 5 6 ਮਹੀਨੇ ਪਹਿਲਾਂ ਵੀ ਕੀਤੀਆਂ ਜੀ ਹੁਣ ਪੁਲਿਸ ਨੇ ਕੋਈ ਆਏ ਮੌਕੇ ਤੇ ਪੁਲੀਸ ਆਈ ਕੋਈ ਨਹੀਂ ਪੁਲਿਸ ਉਧਰ ਕੋਈ ਨਹੀਂ ਆਈ ਉਦੋਂ ਇਹ ਗੈਪ ਹੋ ਗਿਆ ਲੱਭਾ ਨਹੀਂ ਹਾਰੇ ਕੋਈ ਸਬੂਤ ਵੀ ਹੋਈ ਨਹੀਂ ਸੀ ਕਿਨੇ ਚੋਰੀ ਕੀਤੀ ਹੁਣ ਸਾਡੇ ਕੋਲ ਸੀਸੀਟੀਵੀ ਦੀ ਪੂਰੀ ਫੁਟੇਜ ਹੈ ਗਈ ਹੁਣ ਮੌਕੇ ਤੇ ਪੁਲਿਸ ਪਹੁੰਚੀ ਕੋਈ ਹਾਂਜੀ ਹਜੇ ਤੱਕ ਨਹੀਂ ਆਏ ਕਹਿ ਰਹੇ ਸੀ ਆ ਰਹੇ ਕੰਪਲੇਂਟ ਦੇ ਰਹੇ ਇੱਕ ਸਾਡਾ ਬੰਦਾ ਉੱਥੇ ਉਹਨਾਂ ਨੂੰ ਲੈ ਕੇ ਆ ਰਿਹਾ ਕੀ ਮੰਗ ਕੇ ਕਰਦੇ ਪਾਜੀ ਤੁਸੀਂ ਮੰਗਿਆ